ਡਾਕਟਰ ਲਖਬੀਰ ਸਿੰਘ ਹੋਰਾਂ ਦੇ ਵੱਲੋਂ ਅਦਰਕ ਦੇ ਸੈਂਪਲ ਹੁਣ ਜਿਹੜੇ ਲਏ ਜਾ ਰਹੇ ਨੇ, ਕਿਉਂਕਿ ਅਦਰਕ ਨੂੰ ਚਮਕਦਾਰ ਬਣਾਉਣ ਦੇ ਲਈ, ਫਰੈਸ਼ ਦਿਖਾਉਣ ਦੇ ਲਈ ਕੁਝ ਤੇਜ਼ਾਬ ਦੇ ਨਾਲ ਵੀ ਧੋਤਾ ਜਾਂਦਾ।
ਜਿਹੜਾ ਬਹੁਤ ਕਹਿੰਦੇ ਹੁੰਦੇ ਨਾ ਵੀ "All that glitters is not gold", ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਤਾਂ ਜਿਹੜਾ ਬਹੁਤ ਸੋਹਣਾ ਦਿਖਾਉਣ ਲਈ, ਬਹੁਤ ਸੁੰਦਰ ਦਿਖਾਉਣ ਲਈ, ਚਮਕਦਾਰ, ਉਹ ਚੀਜ਼ ਜ਼ਰੂਰੀ ਨਹੀਂ ਵੀ ਉਹ ਅਸਲੀ ਹੋਵੇ।
ਆਮ ਨਜ਼ਰ ਨਾਲ ਦੇਖਣ ਤੇ ਤਾਂ ਫਰੈਸ਼ ਲੱਗਦਾ।
ਚਮਕਦਾ ਲੱਗਦਾ ਨਾ, ਇਹ ਵੀ ਫਰੈਸ਼ ਤੁਹਾਨੂੰ ਲੱਗਦਾ। ਇਹ ਜਿਹੜਾ ਇਹ ਰਹੂਗਾ ਵੀ ਜ਼ਿਆਦਾ ਫਰੈਸ਼ ਰਹੂਗਾ, ਲੱਗੂਗਾ, ਸੋਹਣਾ ਲੱਗੂਗਾ। ਉਹ ਦੂਜਾ ਲੋਕਾਂ ਨੂੰ ਪੁਰਾਣਾ ਲੱਗਣ ਲੱਗ ਪੈਣਾ। ਇਹ ਮਤਲਬ ਲੁੱਕ ਦੀ ਆੜ 'ਚ, ਗ੍ਰੇਸ ਦੀ, ਉਹਦੀ ਦਿਖਾਉਣ ਦੀ ਆੜ ਵਿੱਚ ਆਪਾਂ ਚੀਜ਼ਾਂ ਹਾਰਮਫੁੱਲ ਨਾ ਬਣਾ ਲਈਏ ਖਾਣ ਵਾਲੀਆਂ। ਵੀ ਜਿੱਦਾਂ ਆਹ ਛਿਲਕਾ ਜਿਹਦੇ ਤੇ ਹੈ ਨਹੀਂਗਾ, ਔਰ ਕਦੇ ਕਦੇ ਤੁਸੀਂ ਦੇਖੋਗੇ ਜੜ੍ਹਾਂ ਵੀ ਹੁੰਦੀਆਂ ਔਰ ਇਹਦੇ ਤੇ ਬਿਲਕੁਲ ਛਿਲਕਾ ਹੋਏਗਾ, ਛਿਲਕਾ ਜਿਹੜਾ ਸਹੀ ਹੋਏਗਾ, ਛਿਲਕਾ ਹੋਣਾ ਚਾਹੀਦਾ। ਸੋ ਜਿਹੜਾ ਡਿਪ ਕੀਤਾ ਆ, ਇਹਦੇ ਆਪਾਂ ਸੈਂਪਲ ਲਵਾਂਗੇ।
ਕਿਉਂਕਿ ਅਦਰਕ ਤਾਂ ਬਿਮਾਰਾਂ ਨੂੰ ਵੀ ਬਹੁਤ ਦਿੱਤੀ ਜਾਂਦੀ ਹੈ, ਗੁਣਵੱਤਾ ਕਹਿੰਦੇ ਬਹੁਤ।
ਪੀਂਦੇ ਆ ਚਾਹ ਅੱਜ ਕੱਲ੍ਹ ਠੰਡ 'ਚ ਸਾਰਿਆਂ ਨੇ ਗੁੜ ਵਾਲੀ ਚਾਹ ਪਾਉਣੀ ਆ, ਨਾਲ ਪਾਉਣੀ ਅਦਰਕ, ਕਹਿਣਾ ਚਾਹ ਦਿਓ। ਜੇ ਅਦਰਕ ਹੀ ਤੇਜ਼ਾਬ ਵਾਲਾ ਹੋਊਗਾ ਤੇ ਸਰੀਰਾਂ ਨਾਲ ਖਿਲਵਾੜ।
ਹੁਸ਼ਿਆਰਪੁਰ ਦੇ ਵਿੱਚ ਖੜੇ ਆ, ਡੀਐਚਓ ਹੁਸ਼ਿਆਰਪੁਰ ਡਾਕਟਰ ਲਖਬੀਰ ਸਿੰਘ ਹੋਰਾਂ ਦੇ ਵੱਲੋਂ ਜਿਹੜਾ ਅਦਰਕ ਦੇ ਸੈਂਪਲ ਹੁਣ ਜਿਹੜੇ ਲਏ ਜਾ ਰਹੇ ਨੇ, ਕਿਉਂਕਿ ਲਗਾਤਾਰ ਜਿਹੜੀ ਵੀ ਖਾਣ ਦੀ ਚੀਜ਼ ਆ ਤਕਰੀਬਨ ਦੇਖੀ ਜਾ ਰਹੀ ਹੈ ਔਰ ਇਹ ਚੀਜ਼ ਵੀ ਕਹੀ ਜਾ ਰਹੀ ਹੈ ਕਿ ਅਦਰਕ ਨੂੰ ਚਮਕਦਾਰ ਬਣਾਉਣ ਦੇ ਲਈ, ਫਰੈਸ਼ ਦਿਖਾਉਣ ਦੇ ਲਈ ਕੁਝ ਤੇਜ਼ਾਬ ਦੇ ਨਾਲ ਵੀ ਧੋਤਾ ਜਾਂਦਾ। ਤਾਂ ਇਹ ਜਿਹੜੇ ਇੱਕ ਸੈਂਪਲ ਲਏ ਜਾ ਰਹੇ ਨੇ ਇੱਥੋਂ, ਅਦਰਕ ਦੇ ਸੈਂਪਲ ਨੇ। ਇਹ ਆਮ ਤੌਰ ਤੇ ਘੱਟ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ, ਪਰ ਇਹ ਅਦਰਕ ਦੇ ਸੈਂਪਲ ਨੇ, ਰੈਂਡਮਲੀ ਲਏ ਜਾ ਰਹੇ ਨੇ ਔਰ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ। ਇਹ ਸੈਂਪਲਿੰਗ ਜਿਹੜੀ ਹੁਣ ਸੈਂਪਲਿੰਗ ਹੋਊਗੀ ਔਰ ਉਸ ਤੋਂ ਬਾਅਦ ਦੇਖਿਆ ਜਾਊਗਾ, ਕਿਉਂਕਿ ਇਹ ਚੀਜ਼ ਵੀ ਕਹੀ ਜਾ ਰਹੀ ਹੈ ਕਿ ਇਹਦੇ ਵਿੱਚੋਂ ਵੀ ਜਿਹੜੀ ਤੇਜ਼ਾਬ ਵਗੈਰਾ ਦੇ ਨਾਲ ਧੋਏ ਜਾਂਦੇ ਨੇ, ਕੁਝ ਇਸ ਤਰ੍ਹਾਂ ਦੀਆਂ ਵੀ ਚੀਜ਼ਾਂ ਨੇ। ਔਰ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਵੀ ਕਰਾਂਗੇ ਔਰ ਡਾਕਟਰ ਸਾਹਿਬ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਸਾਰੀ ਇਹ ਪ੍ਰੋਸੈਸ ਹੈਗੀ ਆ। ਡਾਕਟਰ ਸਾਹਿਬ, ਇਹ ਹੁਣ ਅਦਰਕ ਬਾਰੇ ਬਹੁਤ ਘੱਟ ਸੁਣਿਆ ਵੈਸੇ।
ਅਦਰਕ ਦਾ ਜਿਹੜਾ ਨਾ ਜੀ, ਜਿੱਦਾਂ ਅਸੀਂ ਇਹ ਵੀ ਸਾਡੇ ਨੋਟਿਸ 'ਚ ਆ ਵੀ ਜਿਹੜਾ ਅਦਰਕ ਆ ਉਹ ਜਿਹੜਾ ਪਿੱਛੇ ਜਿਹੇ ਵੀ ਵੀਡੀਓ ਆਈ ਆ ਸਾਡੇ ਕੋਲ ਵੀ ਇੱਕ, ਸਾਡੇ ਕਿਤੇ ਹੋਈ ਆ, ਐਸਿਡ 'ਚ ਧੋਂਦੇ ਆ। ਜਿਹੜਾ ਬਹੁਤ ਕਹਿੰਦੇ ਹੁੰਦੇ ਨਾ ਵੀ "All that glitters is not gold", ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਤਾਂ ਜਿਹੜਾ ਬਹੁਤ ਸੋਹਣਾ ਦਿਖਾਉਣ ਲਈ, ਬਹੁਤ ਸੁੰਦਰ ਦਿਖਾਉਣ ਲਈ, ਚਮਕਦਾਰ, ਉਹ ਚੀਜ਼ ਜ਼ਰੂਰੀ ਨਹੀਂ ਵੀ ਉਹ ਅਸਲੀ ਹੋਵੇ। ਅਸੀਂ ਇਹਨੂੰ ਚੈੱਕ ਕਰਾਵਾਂਗੇ, ਅਦਰਕ ਦਾ ਸੈਂਪਲ ਲਵਾਂਗੇ, ਲੀਗਲ ਸੈਂਪਲ ਲਵਾਂਗੇ ਅੱਜ, ਤੇ ਉਹਨੂੰ ਚੈੱਕ ਕਰਾਵਾਂਗੇ ਵੀ ਜਿੱਦਾਂ ਆਹ ਛਿਲਕਾ ਜਿਹਦੇ ਤੇ ਹੈ ਨਹੀਂਗਾ, ਔਰ ਕਦੇ ਕਦੇ ਤੁਸੀਂ ਦੇਖੋਗੇ ਜੜ੍ਹਾਂ ਵੀ ਹੁੰਦੀਆਂ ਔਰ ਇਹਦੇ ਤੇ ਬਿਲਕੁਲ ਛਿਲਕਾ ਹੋਏਗਾ, ਛਿਲਕਾ ਜਿਹੜਾ ਸਹੀ ਹੋਏਗਾ, ਛਿਲਕਾ ਹੋਣਾ ਚਾਹੀਦਾ। ਸੋ ਜਿਹੜਾ ਡਿਪ ਕੀਤਾ ਆ, ਇਹਦੇ ਆਪਾਂ ਸੈਂਪਲ ਲਵਾਂਗੇ। ਜਿਹੜੇ ਅਸੀਂ ਸੈਂਪਲਿੰਗ ਕਰਨ ਦਾ ਪਰਪਸ ਸਿਰਫ ਇਹ ਆ ਵੀ ਕੋਈ ਵੀ ਚੀਜ਼, ਚਾਹੇ ਉਹ ਕੱਲੀ ਅਸੀਂ ਇੱਕ ਚੀਜ਼ ਦਾ ਨਹੀਂ ਕਰਦੇ, ਜਿਹੜੀ ਚੀਜ਼ ਵੀ ਖਾਣ ਵਾਲੀ ਆ ਔਰ ਹਿਊਮਨ ਕੰਜ਼ੰਪਸ਼ਨ ਲਈ ਹੈ ਔਰ ਉਹ ਚੀਜ਼ ਫॉर ਸੇਲ ਹੋਵੇ, ਉਹ ਫੂਡ ਸੇਫਟੀ ਐਕਟ ਦੇ ਅਧੀਨ ਆਉਂਦੀ ਹੈ।
ਪਰ ਆਮ ਤੌਰ ਤੇ ਅਦਰਕ ਦੇ ਬਾਰੇ ਬਹੁਤਾ ਕਦੇ ਘੱਟ ਹੀ ਸੁਣਿਆ।
ਨਹੀਂ, ਫਿਰ ਦੱਸ ਦਾਂਗੇ ਨਾ ਨਵੀਆਂ ਚੀਜ਼ਾਂ ਜਦੋਂ ਜਦੋਂ ਇਹ ਚੱਲਣ ਇਦਾਂ ਦਾ ਹੁੰਦਾ ਕਿਸੇ ਚੀਜ਼ 'ਚ। ਜਦੋਂ ਮੈਨੂੰ ਕੋਈ ਪੁੱਛਦਾ ਵੀ ਕਿਹੜੀ ਚੀਜ਼ 'ਚ ਮਿਲਾਵਟ ਨਹੀਂ ਹੋਈ, ਕਿਹੜੀ ਚੀਜ਼ 'ਚ ਤੁਹਾਨੂੰ ਲੱਗਦਾ ਮਿਲਾਵਟ ਨਹੀਂ ਹੈਗੀ।
ਇਹ ਡਾਕਟਰ ਸਾਹਿਬ, ਉੱਦਾਂ ਆਮ ਨਜ਼ਰ ਨਾਲ ਦੇਖਣ ਤੇ ਤਾਂ ਫਰੈਸ਼ ਲੱਗਦਾ।
ਚਮਕਦਾ ਲੱਗਦਾ ਨਾ, ਇਹ ਵੀ ਫਰੈਸ਼ ਤੁਹਾਨੂੰ ਲੱਗਦਾ।
ਇਹ ਜਿਹੜਾ ਇਹ ਰਹੂਗਾ ਵੀ ਜ਼ਿਆਦਾ ਫਰੈਸ਼ ਰਹੂਗਾ, ਲੱਗੂਗਾ, ਸੋਹਣਾ ਲੱਗੂਗਾ, ਉਹ ਦੂਜਾ ਲੋਕਾਂ ਨੂੰ ਪੁਰਾਣਾ ਲੱਗਣ ਲੱਗ ਪੈਣਾ। ਇਹ ਮਤਲਬ ਲੁੱਕ ਦੀ ਆੜ 'ਚ, ਗ੍ਰੇਸ ਦੀ, ਉਹਦੀ ਦਿਖਾਉਣ ਦੀ ਆੜ ਵਿੱਚ ਆਪਾਂ ਚੀਜ਼ਾਂ ਹਾਰਮਫੁੱਲ ਨਾ ਬਣਾ ਲਈਏ ਖਾਣ ਵਾਲੀਆਂ।
ਕਿਉਂਕਿ ਅਦਰਕ ਤਾਂ ਬਿਮਾਰਾਂ ਨੂੰ ਵੀ ਬਹੁਤ ਦਿੱਤੀ ਜਾਂਦੀ ਹੈ, ਗੁਣਵੱਤਾ ਕਹਿੰਦੇ ਬਹੁਤ।
ਪੀਂਦੇ ਆ ਚਾਹ ਅੱਜ ਕੱਲ ਠੰਡ 'ਚ ਸਾਰਿਆਂ ਨੇ ਗੁੜ ਵਾਲੀ ਚਾਹ ਪਾਉਣੀ ਆ, ਨਾਲ ਪਾਉਣੀ ਅਦਰਕ, ਕਹਿਣਾ ਚਾਹ ਦਿਓ। ਜੇ ਅਦਰਕ ਹੀ ਤੇਜ਼ਾਬ ਵਾਲਾ ਹੋਊਗਾ ਤੇ ਸਰੀਰਾਂ ਨਾਲ ਖਿਲਵਾੜ ਹੀ ਆ।
ਇਹ ਸਰੀਰ ਦੇ ਲਈ ਮਾੜਾ ਹੈ ਇਹ ਤਾਂ ਜੇ ਚਲੋ ਅਸੀਂ ਇੱਕ
ਦੱਸੂ ਨਾ, ਇਹ ਤਾਂ ਅਸੀਂ ਸੈਂਪਲ ਲੈ ਲੈਣੇ ਲੀਗਲ।
ਚਲੋ ਜੇ ਇਹਦੇ ਵਿੱਚ ਕੋਈ ਨੁਕਸਾਨ ਹੋਵੇ ਜਿਹੜਾ ਤੁਸੀਂ ਕਹਿੰਦੇ ਹੋ?
ਦੇਖੋ, ਜਦੋਂ ਅਸੀਂ ਕੋਈ ਚੀਜ਼ ਸੈਂਪਲ ਲੈਨੇ ਆ, ਸੈਂਪਲ ਅਸੀਂ ਲੈਨੇ ਇਸ ਕਰਕੇ ਆ, ਸਾਨੂੰ ਲੱਗਦਾ ਵੀ ਇਹਦੇ 'ਚ ਸਾਨੂੰ, ਅਸੀਂ ਐਵੇਂ ਆਵਾਗੌਣ ਸੈਂਪਲਿੰਗ ਕਰੀਏ, ਸਾਡੀ ਟਾਈਮ ਵੇਸਟ ਕਰੀਏ, ਫੂਡ ਲੈਬ ਦਾ ਵੀ ਸਮਾਂ। ਸਾਡੀ ਕੋਸ਼ਿਸ਼ ਹੁੰਦੀ ਵੀ ਅਸੀਂ ਉਸ ਚੀਜ਼ ਦਾ ਸੈਂਪਲ ਲਈਏ ਜੇ 'ਚ ਅਡਲਟਰੇਸ਼ਨ ਫੜੀ ਜਾਵੇ, ਸਾਨੂੰ ਲੱਗੇ ਵੀ ਯਾਰ it is proper adult ਜਿਹੜੀ ਸੈਂਪਲਿੰਗ।
ਔਰ ਜੇ ਸਮਝ ਲਓ ਇਹਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਨੇ, ਉਹਦੇ ਵਿੱਚ ਜੇ ਇਹਦੇ ਵਿੱਚ ਉਹ ਚੀਜ਼ਾਂ ਪੱਕ ਹੁੰਦੀਆਂ ਨੇ ਤਾਂ ਡਾਕਟਰ ਸਾਹਿਬ ਇਹਦਾ ਫਿਰ ਸਿਹਤ ਤੇ ਕੀ ਨੁਕਸਾਨ ਹੋ ਸਕਦੇ ਹੁੰਦੇ?
ਦੇਖੋ ਜੀ, ਐਸਿਡਿਕ ਜਿਹੜੀ ਆ ਕੋਈ ਵੀ ਚੀਜ਼ ਆ, ਜਦੋਂ ਐਸਿਡ ਆ ਉਹ ਖਾਣ ਲਈ ਥੋੜ੍ਹਾ ਹੈਗਾ। ਇਹਨੂੰ ਵੀ ਹੋ ਸਕਦਾ ਨਹੀਂ ਪਤਾ ਹੋਵੇ ਵੀਰ ਨੂੰ ਵੀ ਮੰਡੀਓਂ ਆਉਂਦਾ।
ਜਿੱਦਾਂ ਮੰਡੀ ਆਉਂਦਾ ਸਰ ਜੀ, ਅਸੀਂ ਅੱਗੇ ਸੇਲ ਕਰਦੇ ਹਾਂ, ਸਾਨੂੰ ਤਾਂ ਪਤਾ ਨਹੀਂ ਪਿੱਛੋਂ ਕਿੱਦਾਂ ਆਉਂਦਾ ਕਿੱਦਾਂ ਨਹੀਂ ਸਰ ਜੀ।
ਜਦੋਂ ਵੇਚਣ ਵਾਲਾ ਨਾ ਉਹ ਜ਼ਿੰਮੇਦਾਰ ਹੋ ਜਾਂਦਾ। ਮੰਨ ਲਓ ਤੁਸੀਂ ਸਕੂਟਰ ਤੇ ਕਹੋ ਵੀ ਮੇਰੇ ਫਲਾਣੀ ਚੀਜ਼ ਪਈ, ਫੀਮ ਪਈ ਆ ਕੁਛ ਲਾਈਕ ਇਲੀਗਲ, ਤੁਸੀਂ ਇਹ ਨਹੀਂ ਕਹਿ ਸਕਦੇ ਮੈਨੂੰ ਪਤਾ ਨਹੀਂ ਸੀਗਾ।
ਚਲੋ ਜੇ ਇਹਦੇ ਵਿੱਚ ਕੋਈ ਜਿਹੜੀ ਤੁਸੀਂ ਕਹਿੰਦੇ ਹੋ ਕਿ ਤੇਜ਼ਾਬ ਵਗੈਰਾ ਦਾ ਕੁਝ ਪਾਲਿਸ਼ ਹੁੰਦੀ ਆ, ਇਹ ਸਿਹਤ ਦੇ ਲਈ ਮਾੜੀ ਆ ਫਿਰ ਜੇ ਉਹ ਨਿਕਲੇ ਤਾਂ?
ਦੇਖੋ ਜੀ, ਰਿਜ਼ਲਟਸ ਜਿਹੜੇ ਆਉਣੇ ਆ, ਜਾਂ ਤਾਂ ਇਹ ਆਊ ਅਦਰਕ ਅਪ ਟੂ ਮਾਰਕ ਹੈ, ਠੀਕ ਹੈ, ਫਿੱਟ ਹੈ, ਜਾਂ ਇਹ ਆਊਗਾ ਸਬ ਸਟੈਂਡਰਡ, ਜਾਂ ਆਊਗਾ ਅਨਸੇਫ।
ਜੇ ਅਨਸੇਫ ਹੁੰਦੀ ਆ ਤਾਂ ਇਹਦੇ ਕੀ ਬਹੁਤ ਨੁਕਸਾਨ ਨੇ?
ਨੁਕਸਾਨ ਹੈ। ਅਨਸੇਫ ਦਾ ਮਤਲਬ ਹੈਜ਼ਰਡਸ ਹੈ ਤੁਹਾਡੇ ਲਈ। ਸਬ ਸਟੈਂਡਰਡ ਦਾ ਮਤਲਬ ਹੈ ਖਾ ਕੇ ਮਰਨ ਨਹੀਂ ਲੱਗੇ, ਤੁਹਾਨੂੰ ਕੁਝ ਹੋਣ ਨਹੀਂ ਲੱਗਾ, ਪਰ ਮਿਆਰੀ ਨਹੀਂ ਹੈਗੀ, ਸਬ ਸਟੈਂਡਰਡ ਆ। ਕਿਉਂਕਿ ਐਕਟ 'ਚ ਦੋ ਚੀਜ਼ਾਂ ਆ, ਇੱਕ ਸਟੈਂਡਰਡ, ਇੱਕ ਸੇਫ। ਜੇ ਅਨਸੇਫ ਆ ਉਹ 'ਚ ਆ ਗਈ ਐਕਟ 'ਚ, ਜਿਹੜੀ ਸਬ ਸਟੈਂਡਰਡ ਆ ਉਹ ਉਸ ਕੰਪੋਨੈਂਟ 'ਚ ਆ ਗਈ, ਸੈਗਮੈਂਟ 'ਚ ਆ ਗਈ।
ਆਮ ਤੌਰ ਤੇ ਅਦਰਕ ਦੇ ਸੈਂਪਲ ਭਰਦਾ ਦੇਖਿਆ ਨਹੀਂ ਨਾ ਕੋਈ ਅਫਸਰ।
ਨਹੀਂ, ਅਸੀਂ ਭਰਾਂਗੇ ਨਾ, ਜਿਹੜੀ ਚੀਜ਼ 'ਚ ਸਾਨੂੰ ਸ਼ੱਕ ਲੱਗੂਗਾ। ਜੇ ਸਾਨੂੰ ਕਿਤੇ ਲੱਗਾ ਵੀ ਹੋਰ ਚੀਜ਼ ਫਾਰਮੇਲਿਨ ਮਿਲਾ ਕੇ ਲਿਆਉਂਦੇ ਆ, ਉਹ ਵੀ ਤੁਹਾਨੂੰ ਥੋੜੇ ਦਿਨਾਂ 'ਚ ਦਿਖਾਵਾਂਗੇ।
ਡਾਕਟਰ ਸਾਹਿਬ, ਇਹ ਤੁਹਾਡੇ ਮਨ 'ਚ ਕਿਵੇਂ ਆਇਆ ਸੀ ਵੈਸੇ? ਬੈਕ ਆਫ the mind ਕੋਈ ਹੁਣ ਬਣਦੀ ਆ ਨਾ ਕਿ ਰੂਟੀਨ 'ਚ?
ਮੈਨੂੰ ਕਿਤੇ ਨਾ ਕਿਤੇ ਦੇਖੋ, ਤੁਸੀਂ ਬੜਾ ਕੁਛ ਆ, ਤੁਹਾਡੇ ਕੋਲ ਇਨਫੋਰਮੇਸ਼ਨ ਮਿਲ ਜਾਂਦੀ ਕਿਤੇ ਨਾ ਕਿਤੋਂ, ਆਪਣੇ ਵੀ ਅੰਦਾਜ਼ੇ ਹੁੰਦੇ ਆ, ਕਿਉਂਕਿ ਜਦੋਂ ਤੁਸੀਂ ਓਰੀਜਨਲ ਆਲੂ ਦੇਖਦੇ ਆ ਤੇ ਤੁਸੀਂ ਚੀਜ਼ ਚੇਂਜ ਦੇਖੋਗੇ। ਜਿੱਦਾਂ ਨਾ ਲੈਪਰੋਸੀ ਦਾ ਪੈਚ ਹੁੰਦਾ, ਕੋੜ੍ਹ ਦਾ ਲੈਪਰੋਸੀ ਦਾ ਪੈਚ ਹੁੰਦਾ, ਉਹ ਵੀ ਬੜਾ ਸ਼ਾਈਨਿੰਗ ਹੁੰਦਾ, ਚਮਕਦਾਰ ਹੁੰਦਾ, ਹੇਅਰ ਲਾਸ ਹੋ ਜਾਂਦਾ ਉੱਤੇ, ਸੁੰਨ ਹੁੰਦਾ। ਉਹ ਚੀਜ਼ਾਂ ਉਹ ਇੱਕ ਪੈਚ ਤੋਂ ਪਤਾ ਲੱਗ ਜਾਂਦਾ ਵੀ ਇਹ ਕੁਝ ਸਮਥਿੰਗ ਰੋਂਗ ਆ, ਸੋਹਣਾਪਨ ਨਹੀਂ ਹੈਗਾ। ਤੋ ਜੇ ਅਦਰਕ ਬਹੁਤ ਸੋਹਣਾ ਸੁਨੱਖਾ ਆ ਤਾਂ that doesn't ਮੀਨ ਵੀ ਇਹ ਸਰੀਰ ਲਈ ਵੀ ਫਿੱਟ ਹੈ, ਸਰੀਰ ਲਈ ਵੀ ਸੋਹਣਾ ਆ, ਕੋਈ ਜ਼ਰੂਰੀ ਨਹੀਂ। ਅਸੀਂ ਟੈਸਟ ਕਰਾਵਾਂਗੇ ਗਗਨ ਜੀ, ਟੈਸਟ ਕਰਾਵਾਂਗੇ, ਜੇ ਸਾਡੀ ਲੈਬ ਕਹੂਗੀ ਠੀਕ ਆ, ਫੇਰ ਇਹਨੂੰ ਸੱਦ ਕੇ ਰਿਪੋਰਟ ਦੇਵਾਂਗੇ, ਚਾਹ ਦਾ ਕੱਪ ਲਾਵਾਂਗੇ ਕੋਲ। ਜੇ ਨਹੀਂ ਆਊਗਾ ਤਾਂ ਫੇਰ ਲੀਗਲ ਕਾਰਵਾਈ ਚ ਪਾਵਾਂਗੇ, ਪਾਈਪਲਾਈਨ ਚ ਪੈ ਜੂ।
ਔਰ ਉਨੀ ਦੇਰ ਜਿੰਨੇ ਹੁਣ ਸੈਂਪਲ ਭਰੇ ਨੇ, ਉਨੀ ਦੇਰ ਵਿਕਰੀ ਹੁੰਦੀ ਰਹੂਗੀ ਇਹ?
ਦੇਖੋ ਜੀ, ਇਹ ਵਿਕਰੀ ਤਾਂ ਅਸੀਂ ਨਹੀਂ ਰੋਕਣੀ, ਤੇ ਅਸੀਂ ਇੰਨਾ ਜ਼ਰੂਰ ਹੈ ਵੀ ਅਸੀਂ ਇਹਨੂੰ ਜ਼ਰੂਰ ਕਹਾਂਗੇ ਵੀ ਇਹ ਅਦਰਕ ਨਹੀਂ ਵੇਚਣਾ ਵੀਰੇ, ਤੈਨੂੰ ਨਹੀਂ ਪਤਾ ਸੀ ਅਲੱਗ ਗੱਲ ਹੈ, ਪਰ ਇਹ ਅਦਰਕ ਨਾ ਵੇਚ।
ਹਾਂਜੀ ਸਰ ਜੀ।
ਕੁਛ ਨਹੀਂ, ਮਰਨ ਨਹੀਂ ਲੱਗੇ। ਜਿਹੜੀ ਚੀਜ਼ ਹੈਜ਼ਾਰਡਸ ਸਾਨੂੰ ਸ਼ੱਕੀ ਹੈ ਨਾ, ਤੂੰ ਸਾਡਾ ਵੇਟ ਕਰ ਲਈ, ਕੋਈ ਇੰਨਾ ਨੁਕਸਾਨ ਨਹੀਂ ਹੋਣ ਲੱਗਾ, ਪਰ ਅਸੀਂ ਜਦੋਂ ਸੈਂਪਲ ਟੈਸਟ ਕਰਾ ਲੈਣਾ ਨਾ, ਫਿਰ ਤੈਨੂੰ ਪਤਾ ਲੱਗ ਜਾਊਗਾ ਤੇਰੀ ਚੀਜ਼ ਫਿੱਟ ਹੈ।
ਓਕੇ ਓਕੇ, ਨਹੀਂ ਸਰ ਜੀ, ਤੁਹਾਡੀ ਮੈਂ ਵੀਡੀਓਜ਼ ਬਹੁਤ ਦੇਖਦੇ ਸਰ, ਕੋਈ ਮੈਂ ਤੁਹਾਡੀ ਸਾਰੀਆਂ ਵੀਡੀਓਜ਼ ਦੇਖਾਂ ਮੈਂ ਤੁਸੀਂ ਕਰਦੇ। ਓਕੇ ਓਕੇ
ਕੋਈ ਨਹੀਂ, 150 ਦਾ ਨੁਕਸਾਨ ਹੋ ਜਾਏ, ਪਰ ਲੋਕਾਂ ਦੇ ਸਰੀਰਾਂ ਨਾਲ ਨਹੀਂ ਖਿਲਵਾੜ ਕਰਨਾ, ਉਹਦੀ ਕੋਈ ਕੀਮਤ ਨਹੀਂ ਕਿਸੇ ਦੇ ਸਰੀਰ ਦੀ।
okay sir ਜੀ, thank. ਹਾਂਜੀ ਹਾਂਜੀ ਸਰ ਜੀ, ਕਿਉਂਕਿ ਮੰਡੀ ਇਸ ਤਰ੍ਹਾਂ ਦਾ ਨਾ ਜਿੱਦਾਂ ਅਸੀਂ ਅੱਗੇ ਸੇਲ, ਸਾਨੂੰ ਪਤਾ ਨਹੀਂ ਨਾ ਜੀ ਹੁਣ ਪਿੱਛੋਂ ਕਿੱਦਾਂ ਦਾ ਜੀ।
ਨਹੀਂ, ਕੋਈ ਨਹੀਂ, ਅਸੀਂ ਵੀ ਟੈਸਟ ਕਰਾਉਣਾ ਅਜੇ ਤੇਰੇ। ਅਸੀਂ ਅਦਰਕ ਨੂੰ ਕੋਈ ਖਰਾਬ ਨਹੀਂ ਕਿਹਾ, ਪਰ ਸਾਨੂੰ ਜਿਹਦਾ ਡਾਊਟ ਹੈ, ਅਸੀਂ ਸ਼ੱਕ ਤੇ ਅਸੀਂ ਸੈਂਪਲ ਸ਼ੱਕ ਦੀ ਬਣਾ ਤੇ ਸੈਂਪਲ ਲੈ ਲਿਆ, ਤੇ ਫੂਡ ਐਂਡ ਡਰੱਗ ਲੈਬ ਖਰੜ ਜਿਹੜੀ ਦੱਸ ਦੂਗੀ, ਅਥੈਂਟਿਕ ਚੀਜ਼ ਉਹੀ ਆ, ਅਥੈਂਟਿਕ ਰਿਪੋਰਟ ਉਹੀ।
ਓਕੇ ਸਰ ਜੀ, ਓਕੇ ਜੀ। ਨਹੀਂ ਨਹੀਂ ਸਰ ਜੀ, ਠੀਕ ਹੈ, ਤੁਸੀਂ ਆਪਣਾ।
ਅੱਛਾ ਡਾਕਟਰ ਸਾਹਿਬ, ਇੱਕ ਬੜਾ ਬੇਸਿਕ ਜਿਹਾ, ਆਮ ਲੋਕ ਜਦੋਂ ਖਰੀਦਦਾਰੀ ਕਰਦੇ ਨੇ, ਆਮ ਤੌਰ ਤੇ ਲੋਕਾਂ ਨੂੰ ਇਹੀ ਹੁੰਦਾ ਕਿ ਜਿਹੜੀ ਅਦਰਕ ਇਦਾਂ ਲਿਸ਼ਕਦੀ ਜੀ ਹੁੰਦੀ ਆ, ਉਹ ਜ਼ਿਆਦਾ ਲੋਕ ਖਰੀਦਦੇ ਨੇ। ਲੋਕ ਕੀ ਚੀਜ਼ ਸੋਚਣ ਖਰੀਦਣ ਵੇਲੇ?
ਮੈਂ ਤਾਂ ਹਰ ਚੀਜ਼ 'ਚ ਕਹਿੰਦਾ, ਜਿੱਦਾਂ ਹੁੰਦਾ ਨਾ ਫੈਸ਼ਨ ਕੇ ਦੌਰ ਮੇਂ ਗਾਰੰਟੀ ਕੀ ਇੱਛਾ ਮਤ ਕरें, ਲਿਖਿਆ ਹੁੰਦਾ ਦੁਕਾਨਾਂ ਤੇ। ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਆ ਜਿਹੜੀ ਆ ਸੋਹਣੇਪਨ ਦੇ ਦੌਰ 'ਚ ਜਿਹੜੀ ਚੀਜ਼ ਦੇਖਣ ਨੂੰ ਕਲਰ ਦੇ ਦੌਰ 'ਚ, ਫਲਾਣੇ ਦੌਰ 'ਚ ਤੁਸੀਂ ਸਿਹਤ ਦੀ ਤੰਦਰੁਸਤੀ ਦੀ ਇੱਛਾ ਨਾ ਕरें। ਹਾਂ,
ਤੇ ਅਦਰਕ ਜਿਹੜੀ ਆਮ ਹੁੰਦੀ ਆ, ਮਾੜੀ ਮੋਟੀ ਖਰਾਬ ਵੀ ਹੁੰਦੀ ਆ, ਫਿਰ ਉਹੀ ਦੇਖ ਲਿਆ ਕਰਨ ਲੋਕ।
ਲੋਕੀ ਦੇਖਣ ਚਮੜੀ ਪੂਰੀ ਹੋਵੇ ਤਾਂ ਕਿ ਪੁਰਾਣਾ ਸ਼ਰਾਣਾ ਲੱਗਦਾ ਦੇਖਣ ਤੋਂ ਨਾ ਵੀ ਖਰਾ ਲੱਗੇ, ਥੋੜਾ ਥੋੜਾ ਕਾਲਾ ਵੀ ਲੱਗੂਗਾ ਕਿਤੇ ਕਿਤੇ, ਉਹਦੀਆਂ ਥੋੜੀਆਂ ਜੜ੍ਹਾਂ ਵੀ ਲੱਗੂਗੀਆਂ, ਉਹਦੀ ਥੋੜੀ ਚਮੜੀ ਪੂਰੀ ਲੱਗੂਗੀ, ਸਕਿਨ ਪੂਰੀ ਲੱਗੂਗੀ ਉੱਤੇ। ਹਾਂਜੀ, ਲੱਥੀ ਸਕਿਨ ਨਹੀਂ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ ਇਦਾਂ।
ਇਦਾਂ ਲਈ ਨਹੀਂ ਹੁੰਦੀ।
ਇਹ ਚੀਜ਼ ਖਰੀ ਮੇਰੇ ਮੁਤਾਬਕ ਇਹ ਸ਼ੱਕੀ ਹੈ। ਹਾਂ,
ਤਾਂ ਬਿਲਕੁਲ ਡਾਕਟਰ ਸਾਹਿਬ ਹੋਰਾਂ ਦੇ ਵੱਲੋਂ ਜਿਹੜੀ ਹੈ ਅਦਰਕ ਦੇ ਸੈਂਪਲ ਲਏ ਗਏ ਨੇ, ਕਹਿੰਦੇ ਕਿ ਸ਼ੱਕੀ ਲੱਗੀ ਸੀ, ਫਿਸ਼ੀ ਲੱਗੀ ਸੀ, ਤਾਂ ਉਸ ਤੋਂ ਬਾਅਦ ਇਹਦੇ ਹੁਣ ਸੈਂਪਲਿੰਗ ਕਰ ਲਈ ਗਈ ਹੈ।
ਅਸੀਂ ਜਿਹੜਾ ਮੀਡੀਆ ਦੇ ਕਵਰੇਜ ਦਾ ਮਤਲਬ ਹੈ ਕਿ ਲੋਕੀ ਵੀ ਜਿਹੜੀ ਚੀਜ਼ਾਂ ਲੋਕਾਂ ਨੂੰ ਇਨੋਸੈਂਟ ਹੈ ਪੀਪਲ, ਉਹਨਾਂ ਨੂੰ ਨਹੀਂ ਪਤਾ। ਔਰ ਇਹ ਕਈ ਜਗ੍ਹਾ ਤੇ ਜਿੱਦਾਂ ਇਹ ਵੇਚਣ ਵਾਲੇ ਵੀ ਇਨੋਸੈਂਟ ਹੈ, ਇਹਨਾਂ ਨੂੰ ਵੀ ਨਹੀਂ ਪਤਾ। ਮੈਂ ਕਈ ਜਗ੍ਹਾ ਤੇ ਇਹ ਚੀਜ਼ ਵੈਰੀਫਾਈ ਕੀਤੀ ਆ ਵੀ ਜਿਹੜਾ ਅਦਰਕ ਆ, ਇਹਨੂੰ ਮੈਂ ਦੇਖ ਰਿਹਾ ਇਹ ਐਸਿਡ 'ਚ ਧੋਤਾ ਹੈ, ਡਿਪ ਕੀਤਾ ਹੋਇਆ ਮੈਨੂੰ ਲੱਗਦਾ। ਤੇ ਇਹ ਵਿੱਚ ਮੈਂ ਕਈਆਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਮੰਡੀ ਤੋਂ ਲਿਆਈਦਾ ਸੀ। ਸੋ ਅਸੀਂ ਟੈਸਟ ਕਰਾ ਲਾਂਗੇ, ਜਦੋਂ ਚੀਜ਼ ਟੈਸਟ ਹੋ ਗਈ ਆਪੇ ਹੀ ਹਟ ਜਾਣਾ।
ਤੇ ਐਸਿਡ ਕਿਹੜਾ ਹੁੰਦਾ ਇਹ ਜਿਹਦੇ ਚ ਲੱਗਦਾ ਕਿ ਧੋਤੀ ਹੋਵੇਗੀ?
ਦੇਖੋ ਸਰ, ਉਹ ਐਸਿਡ ਸਾਡੇ ਕੋਲ ਜੇ ਹੱਥ ਨਹੀਂ ਆਇਆ, ਜੇ ਆਊ ਫਿਰ ਐਸਿਡ ਦਾ ਵੀ ਸੈਂਪਲ ਭਰ ਲਾਂਗੇ, ਐਸਿਡ ਵੀ ਟੈਸਟ ਕਰਾ ਲਾਂਗੇ, ਕੈਮੀਕਲ ਕਿਹੜਾ ਆ। ਪਰ ਸ਼ੱਕ ਹੈ ਵੀ ਉਹ, ਪਰ ਸਾਡੀ ਲੈਬ ਦੱਸ ਦਊਗੀ, ਸਾਡੀ ਲੈਬ ਜਦੋਂ ਰਿਪੋਰਟ ਆਊਗੀ ਨਾ, ਉਹ ਦੱਸ ਦਊਗੀ ਕਿਹੜਾ ਐਸਿਡ ਯੂਜ਼ ਕੀਤਾ।
ਤਾਂ ਬਿਲਕੁਲ ਮੋਟੇ ਤੌਰ ਤੇ ਇਹੀ ਆ ਕਿ ਇਨਸਾਨੀ ਸਿਹਤ ਦੇ ਲਈ ਇਹਨਾਂ ਨੂੰ ਲੱਗਿਆ ਸ਼ੱਕੀ ਅਦਰਕ, ਤਾਂ ਉਹਦੇ ਸੈਂਪਲ ਭਰੇ ਜਾਣੇ ਆ। ਹੁਸ਼ਿਆਰਪੁਰ ਤੋਂ ਕੈਮਰਾ ਪਰਸਨ ਸੁਖਵਿੰਦਰ ਦੇ ਨਾਲ ਗਗਨ ਬੇਦੀ, daily post punjabi.